ਐਸਜੀਪੀਸੀ ਦਾ ਵੱਡਾ ਐਕਸ਼ਨ ਦੇਖਣ ਨੂੰ ਮਿਲਿਆ ਕਿ ਜਦੋਂ ਗਿਆਨੀ ਰਘਬੀਰ ਸਿੰਘ ਨੂੰ ਬਰਖਾਸਤ ਕਰ ਦਿੱਤਾ ਗਿਆ। ਤਾਂ ਦੱਸ ਦਈਏ ਕਿ ਸ਼੍ਰੀ ਦਰਬਾਰ ਸਾਹਿਬ ਦੇ ਹੈੱਡ ਗ੍ਰੰਥੀ ਵਜੋਂ ਉਹਨਾਂ ਦੀ ਛੁੱਟੀ ਕੀਤੀ ਗਈ ਹੈ। ਤਾਂ ਬੀਤੇ ਦਿਨੀ ਗਿਆਨੀ ਰਘਬੀਰ ਸਿੰਘ ਹੋਰਾਂ ਦੇ ਵੱਲੋਂ ਇੱਕ ਪ੍ਰੈਸ ਕਾਨਫਰੰਸ ਕੀਤੀ ਜਾਂਦੀ ਹੈ, ਜਿਸ ਦੇ ਵਿੱਚ ਸਿੱਧੇ ਸਿੱਧੇ ਇਲਜ਼ਾਮ ਨੇ ਜਿਹੜੇ ਐਸਜੀਪੀਸੀ ਅਤੇ ਬਾਦਲ ਪਰਿਵਾਰ ਤੇ ਲਗਾਏ ਗਏ ਸੀ ਕਿ ਇੱਥੇ ਗੋਲਕਾਂ ਦੇ ਵਿੱਚੋਂ ਪੈਸੇ ਚੋਰੀ ਨਹੀਂ ਹੁੰਦੇ, ਸਗੋਂ ਗੋਲਕਾਂ ਦੇ ਉੱਤੇ ਡਾਕੇ ਪੈਂਦੇ ਨੇ। ਔਰ ਇਸੇ ਦੇ ਨਾਲ ਹੀ ਬਹੁਤ ਸਾਰੇ ਬਿਆਨ ਜੋ ਬਾਦਲ ਪਰਿਵਾਰ ਦੇ ਖਿਲਾਫ ਸੀ, ਉਹ ਵੀ ਦਰਜ ਕੀਤੇ ਗਏ ਸੀ। ਤੇ ਅੱਜ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੇ ਸ਼੍ਰੀ ਹਰਿਮੰਦਰ ਸਾਹਿਬ ਦੇ ਮੁੱਖ ਗ੍ਰੰਥੀ ਸਿੰਘ ਸਾਹਿਬ ਗਿਆਨੀ ਰਘਬੀਰ ਸਿੰਘ ਤੇ ਵੱਡਾ ਐਕਸ਼ਨ ਕੀਤਾ ਹੈ। ਤਾਂ ਸ਼੍ਰੋਮਣੀ ਕਮੇਟੀ ਨੇ ਗਿਆਨੀ ਰਘਬੀਰ ਸਿੰਘ ਨੂੰ ਉਹਨਾਂ ਦੇ ਵੱਲੋਂ ਲਾਏ ਗਏ ਸਾਰੇ ਇਲਜ਼ਾਮਾਂ ਲਈ ਤੇ ਸ਼੍ਰੋਮਣੀ ਕਮੇਟੀ ਦੇ ਅਕਸ ਨੂੰ ਢਾਹ ਲਾਉਣ ਦੇ ਲਈ ਬਹੱਤਰ ਘੰਟਿਆਂ ਦਾ ਸਮਾਂ ਦਿੱਤਾ ਹੈ ਕਿ ਉਹ ਇਲਜ਼ਾਮਾਂ ਦੇ ਸਬੂਤ ਪੇਸ਼ ਕਰਨ। ਤਾਂ ਗਿਆਨੀ ਰਘਬੀਰ ਸਿੰਘ ਖਿਲਾਫ ਇਸ ਕਾਰਵਾਈ ਪਿੱਛੇ ਉਹਨਾਂ ਨੇ ਬੀਤੇ ਦਿਨੀ ਦੌਰਾਨ ਬਿਆਨਾਂ ਨੂੰ ਮੰਨਿਆ ਜਾ ਰਿਹਾ ਹੈ। ਔਰ ਜਾਣਕਾਰੀ ਅਨੁਸਾਰ ਅੱਜ ਸ਼੍ਰੋਮਣੀ ਕਮੇਟੀ ਦੀ ਅੰਤਰਿਮ ਕਮੇਟੀ ਦੀ ਸਿੱਖ ਮਸਲਿਆਂ ਨੂੰ ਲੈ ਕੇ ਅਹਿਮ ਮੀਟਿੰਗ ਹੋਈ ਸੀ, ਜਿਸ ਦੀ ਅਗਵਾਈ ਪ੍ਰਧਾਨ ਐਡਵੋਕੇਟ ਹਰਜਿੰਦਰ ਸਿੰਘ ਧਾਮੀ ਨੇ ਕੀਤੀ ਸੀ। ਤਾਂ ਐਡਵੋਕੇਟ ਹਰਜਿੰਦਰ ਸਿੰਘ ਧਾਮੀ ਨੇ ਇਸ ਕਾਰਵਾਈ ਪਿੱਛੇ ਦੋ ਗੰਭੀਰ ਮੁੱਦਿਆਂ ਨੂੰ ਦੱਸਿਆ, ਜਿਸ ਦੇ ਵਿੱਚ ਭੱਠਾ ਸਾਹਿਬ ਤੇ ਗੁਰਦੁਆਰਾ ਅੰਬ ਸਾਹਿਬ ਦੇ ਮਾਮਲੇ ਸ਼ਾਮਲ ਨੇ। ਉਹਨਾਂ ਕਿਹਾ ਕਿ ਗਿਆਨੀ ਰਘਬੀਰ ਸਿੰਘ ਵੱਲੋਂ ਜੋ ਵੀ ਸੰਬੰਧੀ ਲਾਏ ਗਏ ਦੋਸ਼ ਨਿਰਧਾਰਿਤ ਨੇ, ਇਹਨਾਂ ਦੋਵਾਂ ਮਾਮਲਿਆਂ 'ਚ ਗਿਆਨੀ ਰਘਬੀਰ ਸਿੰਘ ਨੂੰ ਤਾਕੀਦ ਕੀਤੀ ਜਾਂਦੀ ਹੈ, ਉਹ ਜਾਂ ਤਾਂ ਇਲਜ਼ਾਮਾਂ ਤੇ ਮਾਫੀ ਮੰਗਣ, ਨਹੀਂ ਤਾਂ ਮੈਨੇਜਰ ਅੰਬ ਸਾਹਿਬ ਨੂੰ ਅਧਿਕਾਰ ਦਿੱਤੇ ਜਾਂਦੇ ਨੇ ਕਿ ਸੰਗਤ ਨੂੰ ਗੁੰਮਰਾਹ ਕਰਨ ਦੇ ਲਈ ਉਹਨਾਂ ਖਿਲਾਫ ਮਾਣਹਾਨੀ ਦਾ ਦਾਅਵਾ ਕਰਨ। ਤਾਂ ਐਡਵੋਕੇਟ ਧਾਮੀ ਨੇ ਇਸ ਦੇ ਨਾਲ ਹੀ ਕਿਹਾ ਕਿ ਬਾਬਾ ਬੁੱਢਾ ਜੀ ਦੇ ਸਥਾਨ ਸ਼੍ਰੀ ਹਰਿਮੰਦਰ ਸਾਹਿਬ ਦੇ ਹੈੱਡ ਗ੍ਰੰਥੀ ਦੇ ਅਹੁਦੇ ਤੇ ਹੁੰਦਿਆਂ ਬਿਨਾਂ ਠੋਸ ਸਬੂਤਾਂ ਦੇ ਇਲਜ਼ਾਮ ਲਗਾ ਕੇ ਸ਼੍ਰੋਮਣੀ ਕਮੇਟੀ ਦੇ ਅਕਸ ਨੂੰ ਢਾਹ ਲਗਾਈ ਗਈ ਹੈ। ਇਸ 'ਚ ਗਿਆਨੀ ਰਘਬੀਰ ਸਿੰਘ ਇਸ ਮਾਮਲੇ 'ਚ ਬਹੱਤਰ ਘੰਟੇ 'ਚ ਸਬੂਤ ਪੇਸ਼ ਕਰਨ ਦੇ ਲਈ ਨੋਟਿਸ ਦਿੱਤਾ ਜਾਂਦਾ ਹੈ। ਜੇਕਰ ਉਹ ਕੋਈ ਸਬੂਤ ਨਾ ਪੇਸ਼ ਕਰ ਸਕੇ ਤਾਂ ਉਹਨਾਂ ਦੇ ਖਿਲਾਫ ਬਣਦੀ ਕਾਰਵਾਈ ਕੀਤੀ ਜਾਏਗੀ।
ਇਹ ਦੇਖੋ, ਜਿਹੜੇ ਹਾਲਾਤ ਆ ਉਹ ਕਈ ਵਾਰੀ ਇਟਸੈਲਫ ਹੀ ਬੋਲਦੇ ਆ ਤੇ ਹਾਲਾਤ ਹੀ ਬੋਲਦੇ ਆ ਨਾ। ਤੇ ਮੈਨੂੰ ਤਾਂ ਅੱਜ ਪਤਾ ਲੱਗਾ ਵੀ ਕੋਈ ਇਹਨਾਂ ਦੇ ਮੰਤਰੀ ਸਾਹਿਬ ਵੀ ਬੋਲੇ ਇਸੇ ਤਰਜ਼ ਦੇ ਉੱਤੇ, ਤੇ ਜਾਂ ਤਾਂ ਫਿਰ ਖੁੱਲ੍ਹ ਕੇ ਆ ਜਾਣ ਵੀ ਸਾਡਾ ਧਰਮ ਤੇ ਰਾਜਨੀਤੀ ਇਕੱਠੀ ਆ। ਫਿਰ ਧਰਮ ਨੂੰ ਦੇਖੋ ਉਲਝਾਉਣ ਦਾ ਅੱਜ ਬੜਾ ਵੱਡਾ ਯਤਨ ਕੀਤਾ ਜਾ ਰਿਹਾ ਇਹ, ਕਿਉਂਕਿ ਧਰਮ ਜਿਹੜਾ ਆ ਇਹ ਸੱਚ ਆ। ਤੇ ਅਸੀਂ ਜਿਹੜੇ ਪੋਲੀਟੀਸ਼ਨ ਆ, ਮੈਂ ਵੀ ਵਿੱਚੇ ਆਉਣਾ, ਅਸੀਂ ਕਈ ਵਾਰੀ ਝੂਠ ਸੱਚ ਜ਼ਿਆਦਾ ਬੋਲ ਜਾਂਦੇ ਆ, ਤੇ ਇਹਦੇ ਤੇ ਤਾਂ ਇਹ ਖੰਡੇ ਧਾਰ ਆ ਮਾਰਗ ਜਿਹੜਾ ਆ। ਤੇ ਆਪਾਂ ਫਿਰ ਜਿੱਦਾਂ ਮੈਂ ਪਹਿਲਾਂ ਕਿਹਾ, ਤੁਸੀਂ ਮੇਰੇ ਤੋਂ ਜ਼ਿਆਦਾ ਬੈਸਟ ਜੱਜ ਆ। ਲੋਕ ਉੱਥੇ ਚੈਨਲਾਂ 'ਚ ਵੀ ਜਾਂ ਉਧਰ ਵੀ ਬੋਲਦੇ ਸੀ ਵੀ ਜੀ ਕੀ ਸੱਚ ਆ ਤੇ ਕਿੱਥੋਂ ਇਹ ਲਿਖਤ ਆ ਕੇ ਆ ਸਕਦੀ, ਤੁਸੀਂ ਸਾਰਿਆਂ ਨੂੰ ਪਤਾ ਹੀ ਆ।
ਗਿਆਨੀ ਰਘਬੀਰ ਸਿੰਘ ਗਿਆਨੀ ਰਘਬੀਰ ਸਿੰਘ ਹੋਰਾਂ ਵੱਲੋਂ ਕੱਲ੍ਹ ਦੀ ਪ੍ਰੈਸ ਕਾਨਫਰੰਸ ਤੋਂ ਪਹਿਲਾਂ ਆਪ ਜੀ ਨਾਲ ਕੋਈ ਆਪਣੀ ਸਮੱਸਿਆ ਸਾਂਝੀ ਕੀਤੀ ਗਈ ਸੀ?
ਪ੍ਰਧਾਨ ਜੀ, ਗਿਆਨੀ ਰਘਬੀਰ ਸਿੰਘ ਨੂੰ ਦੋਸ਼ੀ ਦੌਰਿਆਂ ਦੇ
ਮੇਰੇ ਨਾਲ ਕੋਈ, ਮੈਂ ਤਾਂ ਮੇਰੇ ਖਿਆਲ ਚਾਰ ਛੇ ਚਾਰ ਪੰਜ ਮਹੀਨੇ ਹੋ ਗਏ, ਮੈਂ ਕਦੇ ਨਾ ਮਿਲਿਆ ਹੀ ਆ, ਨਾ ਕੋਈ ਟੈਲੀਫੋਨ ਤੇ ਸਾਡੀ ਕੋਈ ਗੱਲ ਹੀ ਨਹੀਂ ਕਦੇ ਹੋਈ ਮੇਰੇ ਕੋਲ।
ਸੁਲਤਾਨ ਸਿੰਘ ਕੋ ਪੰਜ ਲੱਖ ਰੁਪਏ ਕਹਿੰਦੇ।
ਹਾਂ, ਇਹ ਜਿਹੜੀ ਗੱਲ ਆ, ਇਹ ਗੱਲ ਇਹ ਇਹ ਸਾਰੀਆਂ ਗੱਲਾਂ ਦੇ ਆ ਮੰਗੇ ਆ।
ਸੁਲਤਾਨ।
ਸਿੰਘ ਹੋਣੀ ਹੁਣ
ਜੇ ਜੇ ਮੈਂ ਕਹਿੰਦਾ ਜੀ ਦੇਣ ਇਹ, ਜੇ ਦੱਸਣਗੇ ਕੋਈ ਅਧਿਕਾਰੀ ਆ ਤੇ ਫਿਰ ਤੁਹਾਡੇ ਸਾਹਮਣੇ ਆ ਜਾਊਗੀ ਸਾਰੀ ਗੱਲ।
ਹੂੰ ਹੂੰ
ਕੋਈ ਦੱਸਣ ਤਾਂ ਸਹੀ ਨਾ। ਆਹ ਸਾਰਾ ਕੁਝ ਇਸੇ ਕਰਕੇ ਬਹੱਤਰ ਘੰਟੇ ਦਾ ਦਿੱਤਾ ਕਿ ਤਾਂ ਕਿ ਸਾਨੂੰ ਸਪਸ਼ਟ ਹੋ ਚੁੱਕੇ ਵੀ ਕਿਹੜੇ ਇਹ ਬੰਦੇ ਆ, ਕਿਹੜੇ ਅਧਿਕਾਰੀ ਆ ਜਿਹੜੇ ਪੈਸੇ ਮੰਗਦੇ ਆ।
ਜਿਹੜੇ ਪੈਸੇ ਮੰਗ ਰਹੇ। ਅ, ਸੁਲਤਾਨ ਜੀ ਹੁਣ ਡਿਊਟੀ ਤੇ ਨੇ, ਔਨ ਡਿਊਟੀ ਨੇ?
ਪਰ ਆਪਣੀ ਸੇਵਾ ਦੌਰਾਨ ਇਹ ਮੁੱਦੇ ਕਿਉਂ ਨਹੀਂ ਚੱਕੇ ਗਏ? ਸਵਾਲ ਇਹ ਉੱਠਦਾ ਪਿਆ ਜੀ ਸਾਰੇ ਪਾਸੇ।
ਹਾਂਜੀ,
ਆਪਣੀ ਸੇਵਾ ਦੌਰਾਨ, ਆਪਣੇ ਕਾਰਜਕਾਲ ਦੌਰਾਨ ਗਿਆਨੀ ਰਘਬੀਰ ਸਿੰਘ ਨੇ ਮੁੱਦਾ ਕਿਉਂ ਨਹੀਂ ਚੱਕਿਆ?
ਦੇ ਦੇਖੋ ਮੈਂ ਹੁਣ ਫਿਰ ਕਮੈਂਟ ਕਰਦਾ ਚੰਗਾ ਨਹੀਂ ਲੱਗਦਾ, ਕਿਉਂਕਿ ਅਸੀਂ ਉਹਨਾਂ ਨੂੰ ਨੋਟਿਸ ਦਿੱਤਾ ਬਹੱਤਰ ਘੰਟੇ 'ਚੋਂ ਜਵਾਬ ਦੇਣ, ਕਿਉਂਕਿ ਸੱਚਖੰਡ ਦੇ ਤੁਸੀਂ ਬਿਹਤਰ ਜਾਣਦੇ, ਅੰਮ੍ਰਿਤਪਾਲ ਹੋਣੀ ਸਾਰੇ ਬਿਹਤਰ ਮੇਰੇ ਤੋਂ ਵੀ ਜਾਣਦੇ ਆ ਕਿ ਸੱਚਖੰਡ ਦਾ ਅੰਦਰਲਾ ਪ੍ਰਬੰਧ ਸਿੰਘ ਸਾਹਿਬਾਂ ਦੇ ਪ੍ਰਬੰਧ ਥੱਲੇ ਹੁੰਦਾ। ਉੱਥੇ ਜਥੇ ਕਿਹੜੇ ਲਾਉਣੇ ਸਿੰਘ ਸਾਹਿਬਾਂ ਨੇ ਲਾਉਣੇ ਹੁੰਦੇ, ਖਾਸ ਕਰਕੇ ਮੁੱਖ ਗ੍ਰੰਥੀ ਸਾਹਿਬ ਨੇ। ਕੋਈ ਕਥਾ ਲਾਉਣੀ ਮੰਜੀ ਸਾਹਿਬ ਡਿਊਟੀ ਹਾਲ, ਉਹਨਾਂ ਨੇ ਇੱਕ ਸਬ ਕਮੇਟੀ ਬਣਾਈ ਆ, ਪਰ ਓਵਰਆਲ ਉਹੀ ਕੰਮ ਕਰਦੇ। ਅਖੰਡ ਪਾਠਾਂ ਦੀਆਂ ਬੁਕਿੰਗ ਹੋਰ ਦੂਜੀਆਂ ਤੀਜੀਆਂ, ਇਹ ਸਾਰਾ ਅੰਦਰਲੇ ਪ੍ਰਬੰਧ ਦਾ ਕੰਮ ਆ। ਤੇ ਜੇ ਸੰਸਥਾ ਦੇ ਵਿੱਚ ਅੰਦਰ ਪ੍ਰਬੰਧ ਆ ਤੇ ਉਹ ਸ਼੍ਰੋਮਣੀ ਕਮੇਟੀ ਵੀ ਜ਼ਿੰਮੇਵਾਰੀ ਤੋਂ ਭੱਜਦੀ ਨਹੀਂ, ਪਰ ਸਿੰਘ ਸਾਹਿਬ ਦੀ ਵੀ ਆਪਣੀ ਤਾਂ ਜ਼ਿੰਮੇਵਾਰੀ ਆ ਨਾ ਵੀ ਜਿਹੜਾ ਦਾ ਪ੍ਰਬੰਧ ਸਾਰਾ ਉੱਥੇ ਅੰਦਰ ਚੱਲਦਾ।
ਉਹ ਜਿਹੜਾ ਕੋਈ ਮੁੱਠਾ ਗਾਇਬ ਹੋਇਆ, ਜਿਹੜੀ ਉਹ ਜ਼ਿਕਰ ਕਰ ਰਹੇ ਹੋ, ਉਹ ਹੈਗਾ ਜੀ? ਉਹ ਦਰੁਸਤ ਪਾਇਆ ਗਿਆ ਜੀ ਉਹ ਸਿਸਟਮ?
ਉਹ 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 ਭਾਈ ਆਪਣੇ ਸਿੰਘ ਸਾਹਿਬ ਗਿਆਨੀ ਗੁਰਮੁਖ ਸਿੰਘ ਹੋਣੀ ਰਾਤ ਉਹਦੇ ਬਾਰੇ ਸਾਰਾ ਸਪਸ਼ਟ ਕਰ ਦਿੱਤਾ, ਕਿਉਂਕਿ ਉਹਨਾਂ ਦੇ ਉਹ ਸਾਰਾ ਕੁਝ ਜ਼ਰੀਏ ਹੋਇਆ, ਮੁੱਠਾ ਕਿਵੇਂ ਟੁੱਟਾ, ਕਿਵੇਂ ਨਵਾਂ ਲਾਇਆ, ਨਵਾਂ ਇਨ ਦਾ ਸੈਂਸ ਲਾਇਆ ਉਹੀ ਜੋ ਵੀ ਆ, ਤੇ ਕਿਵੇਂ ਸੋਨੇ ਦੀ ਕਾਰ ਸੇਵਾ ਹੋਈ, ਤੇ ਕਿਵੇਂ ਉੱਨੀ ਸੌ ਇੱਕੀ ਵਾਲਾ ਜਿਹੜਾ ਸਰੂਪ ਆ ਉਹਦੀ ਗੁੰਮਤ ਸਾਹਿਬ ਤੇ ਸੇਵਾ ਹੁੰਦੀ, ਉਹਨੇ ਰਾਤ ਸਾਰੇ ਪੱਖ ਸਪਸ਼ਟ ਕੀਤੇ ਆ।
ਠੀਕ ਹੈ ਜੀ।
ਉਹ ਤੁਸੀਂ ਆਪਣੇ ਤੁਹਾਡੇ ਸਾਰੇ ਰਾਤ ਦੀ ਸੋਸ਼ਲ ਮੀਡੀਆ ਤੇ ਚੱਲਣ ਡਈ ਆ।
ਸਿੰਘ ਸਾਹਿਬ, ਇੱਕ ਪੰਜਾਹ ਲੱਖ ਦੀ ਗੱਡੀ ਦਾ ਜ਼ਿਕਰ ਕੀਤਾ ਜਾ ਰਿਹਾ ਸੀ ਕਿ ਗਿਆਨੀ ਰਘਬੀਰ ਸਿੰਘ ਹੋਣਾ ਨੇ ਕਿਹਾ ਜੀ ਮੈਂ ਪੰਜਾਹ ਲੱਖ ਦੀ ਗੱਡੀ 'ਚ ਹੀ ਸਫ਼ਰ ਕਰਨਾ, ਦੂਜੀਆਂ ਗੱਡੀਆਂ ਮੈਨੂੰ ਵਾਰਾ ਨਹੀਂ ਖਾਂਦੀਆਂ।
ਨੇ ਕਿਹਾ ਜੀ ਕਿ ਜਾਂਚ ਹੋਣੀ ਚਾਹੀਦੀ ਹੈ।
ਉਹ ਕੀ ਚੱਕਰ ਸੀ?
ਚਲੋ ਦੇਖੋ, ਜਿਹੜੇ ਸਿੰਘ ਸਾਹਿਬ ਆ ਨਾ ਸਤਿਕਾਰਯੋਗ ਆ, ਤੇ ਇਹ ਸਤਿਕਾਰਯੋਗ ਇਸ ਕਰਕੇ ਕਿਉਂਕਿ ਐਕਟ ਮੁਤਾਬਕ ਇਹ ਹੋਰ ਕੰਮ ਚੱਲਦਾ, ਪਰ ਅਸੀਂ ਇਹ ਚਾਹੁੰਦੇ ਹੁੰਦੇ ਸੀ ਵੀ ਯਾਰ ਸਿੰਘ ਸਾਹਿਬ ਪਤਾ ਲੱਗੇ ਵੀ ਸਿੰਘ ਸਾਹਿਬ ਦਾ ਕੌਮ ਦਾ, ਤੇ ਜੇ ਸਹੂਲਤਾਂ ਮੰਨਣੀਆਂ ਫਿਰ ਤਾਂ ਭਾਵੇਂ ਦੋ ਕਰੋੜ ਦੀ ਵੀ ਲੈ ਲਓ ਤਾਂ ਵੀ ਤਾਂ ਵੀ ਨਹੀਂ। ਪਰ ਅਸੀਂ ਦੇਖੋ ਸੱਚ ਕਰਕੇ ਜਾਣਿਓ, ਜਿੰਨੀਆਂ ਵੀ ਸੀਗੀਆਂ ਕਦੇ ਨਹੀਂ ਸੀ ਕਟੀਸ ਬੱਚੀ, ਪਰ ਚਲੋ ਯਾਰ ਸਤਿਕਾਰਯੋਗ ਆ, ਜਾਂਦੇ ਆ ਤਾਂ ਆਪਾਂ ਨੂੰ ਕੋਈ ਦਿੱਕਤ ਨਹੀਂ। ਕੋਈ
ਕਹਿੰਦੇ ਜੀ ਪੰਜੀ ਪੰਜੀ ਕਿਲੋ ਜਿਹੜਾ ਦੁੱਧ ਇਹਨਾਂ ਦੇ ਘਰਾਂ ਦੇ ਵਿੱਚ ਜਾਂਦਾ, ਤਿੰਨ ਟਾਈਮ ਦੀਆਂ ਰੋਟੀਆਂ
ਸਿੰਘ ਸਿੰਘ
ਇਹ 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 ਭਗਵੰਤ ਆ, ਭਗਵੰਤ ਆਪਣਾ ਮੈਨੇਜਰ ਸਾਹਿਬ ਬੈਠਾ, ਇਹ ਦੱਸਣਗੇ ਇਹਦੇ ਬਾਰੇ ਸਾਰੀ ਗੱਲ।
ਆਉਂਦੀਆਂ ਨੇ।
ਪ੍ਰਧਾਨ ਜੀ, ਪ੍ਰਧਾਨ ਜੀ, ਤੁਹਾਡੇ ਸਾਥੀ ਨੇ ਬਿੱਟੂ ਸਿੰਘ ਕਾਨੇ ਕਿ ਉਹਨਾਂ ਨੇ ਦਾਅਵਾ ਕੀਤਾ ਹੈ ਕਿ ਉਹਨਾਂ ਨੂੰ ਫਾਰਗ ਕਰ ਦਿੱਤਾ ਗਿਆ ਹੈ, ਉਸ ਦਾਅਵੇ 'ਚ ਕਿੰਨੀ ਕੁ ਸੱਚਾਈ ਹੈ?
ਪ੍ਰਧਾਨ ਜੀ, ਉਹਨਾਂ ਨੇ ਕਿਹਾ ਵੀ ਮਹਿੰਗੀ ਜ਼ਮੀਨ।
ਬਿਲਕੁਲ ਆ ਮੈਂ ਤੁਹਾਡੇ ਸਾਹਮਣੇ ਬੋਲਣ ਡਿਆ, ਬਿਲਕੁਲ ਗਲਤ ਆ ਡਿਸਕਸ਼ਨ ਨਹੀਂ ਕੋਈ ਗਾਵਾ ਗਲਤ ਆ, ਆ ਮੈਂ ਤੁਹਾਡੇ ਸਾਹਮਣੇ ਬੋਲ ਰਿਹਾ।
ਪਰ ਉਹ ਜਿਹੜਾ ਦਾਅਵਾ ਕੀਤਾ।
ਦੇਖੋ ਡਿਸਕਸ਼ਨਾਂ ਬਹੁਤ ਪੱਖਾਂ ਤੇ ਹੋਈਆਂ, ਮੈਂ ਤਾਂ ਹੀ ਕਿਹਾ ਧੂੰਆਂ ਧਾਰ ਡਿਸਕਸ਼ਨ ਹੋਈ, ਉਹਨੂੰ ਵੀ ਅਧਿਕਾਰ, ਉਹਨੂੰ ਵੀ ਕਿਹਾ ਬੋਲ ਤੂੰ ਵੀ, ਉਹਨੇ ਵੀ ਆਪਣੀ ਗੱਲ ਜਿਹੜੀ ਆ ਉੱਥੇ ਰਿਪਰੈਜ਼ੈਂਟ ਕੀਤੀ ਆ, ਬਾਕੀਆਂ ਮੈਂਬਰਾਂ ਨੇ ਵੀ ਰੱਖੀ ਆ, ਪਰ ਆਹ ਤਾਂ ਮੈਂ ਜਿਹੜੀ ਪ੍ਰੋਸੀਡਿੰਗ ਆ ਉਹ ਬੋਲਦੀ ਆ, ਤੇ ਉਹ ਜਾ ਕੇ ਉੱਥੇ ਜੋ ਮਰਜ਼ੀ ਕਲੇਮ ਕਰੀ ਜਾਵੇ, ਉਹਦੇ ਕਲੇਮ ਨੂੰ ਕੀ ਕਹੋਗੇ ਤੁਸੀਂ?